ਨਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ। ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ। ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬॉय, ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਹੈ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ। ਨਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ। ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ। ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬॉय, ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਹੈ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ। ਨਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ। ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਤੁਸੀਂ ਜਦੋਂ ਫਿਲਮ ਦੇਖੋਗੇ, ਤੁਸੀਂ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ।
ਸਾਰੀਆਂ ਇੰਟਰਵਿਊਜ਼ 'ਚ ਕਿਹਾ ਕਿ ਜੋ ਤੁਸੀਂ ਟ੍ਰੇਲਰ 'ਚ ਦੇਖ ਰਹੇ ਹੋ, ਫਿਲਮ ਇਦਾਂ ਦੀ ਨਹੀਂ ਗੀ। ਜੋ ਤੁਸੀਂ ਫਿਲਮ ਨੂੰ ਜਾ ਕੇ ਫੀਲ ਕਰੋਗੇ, ਉਹ ਪਿਓ ਪੁੱਤ ਦਾ ਰਿਸ਼ਤਾ ਫੀਲ ਕਰੋਗੇ, ਤੁਸੀਂ ਫੀਲ ਕਰੋਗੇ ਐਜ਼ ਅ ਲਵਰ ਬॉय, ਤੁਸੀਂ ਫੀਲ ਕਰੋਗੇ ਕਿ ਯਾਰ ਉਹਦੇ 'ਚ ਇੱਕ ਵਿਲਨ ਕਿੱਡਾ ਸਟਰੋਂਗ ਕਰੈਕਟਰ ਹੋ ਸਕਦਾ। ਸੋ ਮੈਨੂੰ ਲੱਗਦਾ ਕਿ ਜਿੰਨੇ ਵੀ ਕਰੈਕਟਰ ਸੀ, ਸਾਰਿਆਂ ਨੇ ਬਾਖੂਬੀ ਆਪਣਾ ਆਪਣਾ ਕੰਮ ਕੀਤਾ। ਐਂਡ ਜਿਹੜਾ ਤੁਸੀਂ ਨਸ਼ੇ ਦੀ ਗੱਲ ਕਰਦੇ ਇਹਨਾਂ ਦੀ, ਮੈਂ ਚਾਹੁੰਦਾ ਪੰਜਾਬ ਦੀ ਹਰ ਕੁੜੀ ਦੀਆਂ ਅੱਖਾਂ 'ਚ ਨਸ਼ਾ ਹੋਣਾ ਚਾਹੀਦਾ, ਕਿਉਂਕਿ ਪੰਜਾਬ 'ਚ ਜੰਮੀ ਹਰ ਕੁੜੀ ਬਹੁਤ ਸੋਹਣੀ ਹੁੰਦੀ ਆ। ਸੋ ਇਸ ਫਿਲਮ ਦੇ ਵਿੱਚ ਪਿਓ ਤੇ ਪੁੱਤ ਦੇ ਰਿਸ਼ਤੇ ਨੂੰ ਦਿਖਾਇਆ ਗਿਆ। ਉਹ ਮੈਂ ਹਮੇਸ਼ਾ ਹੀ ਇਹ ਚਾਹੁੰਦਾ, ਕਿਉਂਕਿ ਮੇਰੇ ਫਾਦਰ ਨਹੀਂ ਆ, ਪਰ ਮੈਂ ਚਾਹੁੰਦਾ ਜਿਹਦੇ ਵੀ ਬੰਦੇ ਕੋਲੇ ਆਪਦੇ ਆਪਦੇ ਫਾਦਰ ਅੱਜ ਦੇ ਟਾਈਮ 'ਚ ਹੈਗੇ ਆ, ਉਹਨਾਂ ਨੂੰ ਉਹਨਾਂ ਤੋਂ ਜ਼ਰੂਰੀ ਕੋਈ ਕੰਮ ਨਹੀਂ ਹੋਣਾ ਚਾਹੀਦਾ, ਉਹਨਾਂ ਤੋਂ ਜ਼ਿਆਦਾ ਇੰਪੋਰਟੈਂਸ ਕਿਸੇ ਹੋਰ ਚੀਜ਼ ਦੀ ਹੋਣੀ ਨਹੀਂ ਚਾਹੀਦੀ। ਇਹੀ ਮੈਂ ਫਿਲਮ 'ਚ ਦਿਖਾਇਆ, ਇਹੀ ਉਸ ਫਿਲਮ ਦਾ ਮੈਸੇਜ ਹੈ, ਇਹੀ ਉਸ ਫਿਲਮ 'ਚੋਂ ਦਿਖ ਰਿਹਾ। ਸੋ I think ਕਿ ਤੁਸੀਂ ਜਦੋਂ ਫਿਲਮ ਦੇਖੋਗੇ, ਤੁਹਾਨੂੰ ਹੋਰ ਕੁਝ ਸਿੱਖੋ ਜਾਂ ਨਾ ਸਿੱਖੋ, ਪਰ ਇਹ ਜ਼ਰੂਰ ਸਿੱਖਿਓ ਕਿ ਪਿਓ ਤੇ ਮਾਂ ਤੋਂ ਉੱਤੇ ਕੁਝ ਨਹੀਂ ਹੈਗਾ ਦੁਨੀਆ 'ਚ।